Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਕੈਨੇਡਾ ਦੀਆਂ ਆਮ ਚੋਣਾਂ ਇਸ ਵਾਰ ਬਿਲਕੁਲ ਹੀ ਵੱਖਰੇ ਹਾਲਾਤ ਵਿੱਚ ਹੋ ਰਹੀਆਂ, ਔਰ ਖਾਸ ਕਰਕੇ ਜੇ ਅਸੀਂ ਦੇਖੀਏ ਤਾਂ ਇਸ ਵੇਲੇ ਉਹਨਾਂ ਦੇ ਗੁਆਂਢੀ ਮੁਲਕ ਅਮਰੀਕਾ ਨਾਲ ਜਿਸ ਤਰ੍ਹਾਂ ਦਾ ਟਕਰਾਅ ਚੱਲ ਰਿਹਾ, ਔਰ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਟਰੰਪ ਨੇ ਜਿਹੜੀ ਟੈਰਿਫ ਵਾਰ ਸੰਸਾਰ ਭਰ ਵਿੱਚ ਸ਼ੁਰੂ ਕੀਤੀ ਹੋਈ ਹੈ, ਉਸ ਨੇ ਜਿਹੜੀ ਸਮੁੱਚੇ ਸੰਸਾਰ ਵਿੱਚ ਅਨਿਸ਼ਚਿਤਤਾ ਪੈਦਾ ਕੀਤੀ ਹੋਈ ਹੈ, ਔਰ ਉਸ ਦੇ ਵਿੱਚ ਜਿਸ ਤਰ੍ਹਾਂ ਦੁਨੀਆ ਦੇ ਅੰਦਰ ਨਵੀਂ ਕਤਾਰਬੰਦੀ ਦੇ ਲਈ ਯਤਨ ਹੋ ਰਹੇ ਹੈ, ਚਾਹੇ ਉਹ ਬ੍ਰਿਕਸ ਦੇ ਲੈਵਲ ਤੇ ਹੋਣ, ਚਾਹੇ ਉਹ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਲੈਵਲ ਤੇ ਹੋਣ, ਤੇ ਚਾਹੇ ਉਹ ਵੱਖ-ਵੱਖ ਸੰਸਥਾਵਾਂ ਜਿਹੜੀਆਂ ਕੌਮਾਂਤਰੀ ਪੱਧਰ ਤੇ ਦੁਨੀਆ ਨੂੰ ਇੱਕ ਨਿਸ਼ਚਿਤਤਾ ਦੇ ਦੌਰ ਵਿੱਚ ਜਾਂ ਨਿਸ਼ਚਿਤਤਾ ਦੀ ਸਥਿਤੀ ਵਿੱਚ ਰੱਖਦੀਆਂ ਸੀ, ਉਹਨਾਂ ਨੂੰ ਕਿਸ ਤਰ੍ਹਾਂ ਤੋੜ ਦਿੱਤਾ ਗਿਆ। ਨਾ ਕੋਈ ਇਸ ਵੇਲੇ ਯੂ ਐਨ ਓ ਦੀ ਗੱਲ ਹੋ ਰਹੀ ਹੈ, ਨਾ ਡਬਲਯੂ ਟੀ ਓ ਨੂੰ ਕੋਈ ਮੰਨ ਰਿਹਾ, ਨਾ ਗਲੋਬਲਾਈਜੇਸ਼ਨ ਦਾ ਜਿਹੜਾ ਦੌਰ ਸੀ ਉਸ ਦੇ ਵਿੱਚੋਂ ਦੁਨੀਆ ਜਿਹੜੀ ਹੈ ਬਿਲਕੁਲ ਬਾਹਰ ਆ ਕੇ ਤੇ ਰਾਸ਼ਟਰਵਾਦ ਦਾ ਜਿਹੜਾ ਇੱਕ ਸੰਕਲਪ ਹੈ ਉਸ ਵੱਲ ਨੂੰ ਜਿਸ ਢੰਗ ਨਾਲ ਵੱਧ ਰਹੀ ਹੈ, ਉਹ ਸਾਰੀ ਪ੍ਰਸਥਿਤੀ ਦੇ ਅੰਦਰ ਕੈਨੇਡਾ ਦੀਆਂ ਆਮ ਚੋਣਾਂ ਦੀ ਅਹਿਮੀਅਤ ਜਿਹੜੀ ਹੈ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵੱਧ ਗਈ ਹੈ। ਔਰ ਉਸ ਸਥਿਤੀ ਦੇ ਵਿੱਚ ਕੈਨੇਡਾ ਦੀਆਂ ਜਿਹੜੀਆਂ ਪਾਰਟੀਆਂ, ਲਿਬਰਲ ਪਾਰਟੀ ਹੈ, ਚਾਹੇ ਕੰਜ਼ਰਵੇਟਿਵ ਪਾਰਟੀ ਹੈ, ਚਾਹੇ ਹੋਰ ਗ੍ਰੀਨਸ ਪਾਰਟੀ ਹੈ, ਜਾਂ ਜਿਹੜੀ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਹੈ, ਇਹ ਸਾਰੀਆਂ ਦੀ ਜਿਹੜੀ ਸਥਿਤੀ ਹੈ ਉਹ ਵੀ ਬਿਲਕੁਲ ਵੱਖਰੀ ਬਣੀ ਹੋਈ ਹੈ। ਤੇ ਜੋ ਅੱਜ ਤੋਂ ਛੇ ਮਹੀਨੇ ਪਹਿਲਾਂ ਲੱਗਦਾ ਸੀਗਾ ਕਿ ਕੈਨੇਡਾ ਵਿੱਚ ਜਸਟਿਨ ਟਰੂਡੋ ਦੇ ਸੀਨ ਤੋਂ ਪਾਸੇ ਹੋਣ ਤੋਂ ਬਾਅਦ ਜੋ ਉੱਥੇ ਵਾਪਰੇਗਾ ਉਹ ਬਿਲਕੁਲ ਵੱਖਰੀ ਕਿਸਮ ਦਾ ਹੋਏਗਾ, ਪਰ ਉਸ ਦੇ ਪਾਸੇ ਹੋਣ ਤੇ ਮਾਰਕ ਕਾਰਨੀ ਦੇ ਅੱਗੇ ਆਉਣ ਦੇ ਨਾਲ ਇੱਕ ਨਵੀਂ ਸਥਿਤੀ ਪੈਦਾ ਹੋਈ, ਜਿਹਦੇ ਵਿੱਚ ਨਵੇਂ ਸਿਰੇ ਤੋਂ ਜਿਹੜੀ ਲਿਬਰਲ ਪਾਰਟੀ ਹੈ ਉਸ ਨੂੰ ਇੱਕ ਬਹੁਤ ਵੱਡਾ ਹੁਲਾਰਾ ਮਿਲਿਆ। ਇਹ ਸਾਰੀ ਸਥਿਤੀ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ, ਕਿਉਂਕਿ ਅਠਾਈ ਅਪ੍ਰੈਲ ਨੂੰ ਕੈਨੇਡਾ ਦੇ ਵਿੱਚ ਵੋਟਾਂ ਪਾ ਕੇ ਲੋਕ ਜਿਹੜੇ ਆਪਣੀ ਸਰਕਾਰ ਨਵੀਂ ਚੁਣ ਲੈਣਗੇ ਤੇ ਉਹ ਕੈਨੇਡਾ ਦੀ ਜਿਹੜੀ ਨਵੀਂ ਦਿਸ਼ਾ ਹੈ ਤੇ ਨਵੀਆਂ ਪਰਿਸਥਿਤੀਆਂ ਦੇ ਵਿੱਚ ਕੈਨੇਡਾ ਨੂੰ ਅੱਗੇ ਲਿਜਾਣ ਲਈ ਕਿਸ ਤਰ੍ਹਾਂ ਦੇ ਪ੍ਰੋਗਰਾਮ ਐਲਾਨ ਰਹੀ ਹੈ ਤੇ ਕੀ ਕੁਝ ਉਹ ਕਰੇਗੀ, ਇਹ ਸਾਰੇ ਦੇ ਉੱਤੇ ਅਸੀਂ ਅੱਜ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਅੱਜ ਸਾਡੇ ਵਿਸ਼ੇਸ਼ ਮਹਿਮਾਨ ਨੇ ਕੈਨੇਡਾ ਦੇ ਉੱਘੇ ਵਕੀਲ, ਰਾਜਸੀ ਚਿੰਤਕ, ਵਾਤਾਵਰਨ ਪ੍ਰੇਮੀ ਤੇ ਸੋਸ਼ਲ ਐਕਟਿਵਿਸਟ ਤੇ ਜਿਹੜੇ ਜਮਹੂਰੀਅਤ ਦੇ ਵਿੱਚ ਜੋ ਕੁਝ ਵਿਗਾੜ ਆ ਰਿਹਾ, ਉਹਨਾਂ ਤੇ ਆਪਣੀ ਜਿਹੜੀ ਨਜ਼ਰੀਆ ਉਹ ਹਰ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਤੇ ਵੱਖ-ਵੱਖ ਢੰਗ ਨਾਲ ਪ੍ਰਗਟ ਕਰਦੇ ਰਹਿੰਦੇ ਆ। ਸ਼੍ਰੀ ਹਰਮਿੰਦਰ ਢਿੱਲੋਂ ਜੀ, ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਕੈਨੇਡਾ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਇਸ ਵਾਰ ਤੇ ਜਿਨ੍ਹਾਂ ਹਾਲਾਤਾਂ ਵਿੱਚ ਹੋ ਰਹੀਆਂ, ਉਹ ਇਹਨਾਂ ਬਾਰੇ ਕੀ ਸੋਚਦੇ ਆ ਤੇ ਉਹ ਕੀ ਦੇਖਦੇ ਆ ਕਿ ਕੈਨੇਡਾ ਵਿੱਚ ਕੀ ਹੋਣ ਜਾ ਰਿਹਾ। ਢਿੱਲੋਂ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਜੰਡੂ ਸਾਹਿਬ ਜੀ, ਬਹੁਤ ਧੰਨਵਾਦ ਤੇ ਸੁਣਨ ਵਾਲਿਆਂ ਦਾ ਵੀ ਬਹੁਤ ਧੰਨਵਾਦ।
ਢਿੱਲੋਂ ਜੀ, ਕਿਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਦੇ ਕੌਮਾਂਤਰੀ ਹਾਲਾਤ ਨੇ, ਕੈਨੇਡਾ ਦੇ ਆਪਣੇ ਹਾਲਾਤ ਨੇ, ਕਿਉਂਕਿ ਗੁਆਂਢੀ ਮੁਲਕ ਨਾਲ ਜਿਸ ਤਰ੍ਹਾਂ ਦੀ ਅੱਗੇ ਦੋਸਤੀ ਸੀ, ਜਿਸ ਤਰ੍ਹਾਂ ਦੀ ਨੇੜਤਾ ਸੀ, ਜਿਸ ਤਰ੍ਹਾਂ ਦੀ ਸਾਂਝ ਸੀ, ਉਹ ਸਾਰੇ ਦੇ ਟਕਰਾਅ ਵਿੱਚ ਬਦਲਣ ਤੋਂ ਬਾਅਦ ਜਿਸ ਤਰ੍ਹਾਂ ਦਾ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਹੈ ਟਰੰਪ, ਉਹਨਾਂ ਨੇ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ, ਉਸ ਤੋਂ ਬਾਅਦ ਜਿਹੜੀ ਰਾਜਸੀ ਹਾਲਤ ਬਣੀ ਹੈ, ਇਸ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਰੇ ਚੋਣਾਂ ਨੂੰ?
ਬਿਲਕੁਲ ਜੀ, ਜਿਹੜਾ ਦੁਨੀਆ ਦਾ ਇੱਕ ਆਰਡਰ ਸੀ, ਰੂਲ ਬੇਸਡ ਆਰਡਰ, ਉਹ ਟਰੰਪ ਦੀ ਵੀਹ ਜਨਵਰੀ ਨੂੰ ਰਾਸ਼ਟਰਪਤੀ ਬਣਨਾ ਖਤਮ ਹੋ ਗਿਆ ਤੇ ਜਿਹੜਾ ਨਵਾਂ ਵਰਲਡ ਆਰਡਰ ਹੈ ਉਹ ਜਨਮ ਰਿਹਾ, ਹਰ ਰੋਜ਼ ਜਨਮ ਰਿਹਾ ਤੇ ਉਹਨੇ ਕਿੱਧਰ ਨੂੰ ਜਾਣਾ, ਕਰਵਟ ਕਿੱਧਰ ਬਦਲੇਗੀ, ਇਹਦਾ ਕਿਸੇ ਨੂੰ ਨਹੀਂ ਪਤਾ। ਤੇ ਅਸੀਂ ਬਹੁਤ ਹੀ ਜਿਹੜਾ ਖਤਰਨਾਕ ਸਮਿਆਂ ਦੇ ਵਿੱਚੋਂ ਲੰਘ ਰਹੇ ਹਾਂ। ਇਹ ਇਕੱਲਾ ਮੈਂ ਆਰਥਿਕ ਤਰੀਕੇ ਨਾਲ ਹੀ ਨਹੀਂ ਕਹਾਂਗਾ, ਇਹਦੇ ਨਾਲ ਸਾਡੇ ਕਲਾਈਮੇਟ ਚੇਂਜ, ਜਲਵਾਯੂ ਤਬਦੀਲੀ, ਜਿਹਦੇ ਨਾਲ ਪੂਰਾ ਧਰਤੀ ਦਾ ਭਵਿੱਖ ਜੁੜਿਆ ਹੋਇਆ, ਤੇ ਜਿਹੜੀ ਡੈਮੋਕ੍ਰੇਸੀ, ਜਿਹੜੀ ਕਿ ਅਸੀਂ ਪੋਲੀਟੀਕਲ ਸਾਇੰਸ ਦੇ ਵਿੱਚ ਮੇਰੇ ਖਿਆਲ ਜਾਂ ਮਨੁੱਖ ਜਿਹੜੀ ਸਾਡੀ ਮਨੁੱਖਤਾ ਦੀ ਸਿਵਲਾਈਜੇਸ਼ਨ ਹੈ, ਉਹਦੇ 'ਚ ਬਹੁਤ ਵੱਡੀ ਅਸੀਂ ਇਹ ਮੱਲ ਮੰਨਦੇ ਹਾਂ ਵੀ ਜਿਹਦੇ ਆਮ ਲੋਕਾਂ ਨੂੰ ਆਪਣੀਆਂ ਸਰਕਾਰਾਂ ਚੁਣਨ ਦਾ ਹੱਕ ਮਿਲਿਆ, ਤੇ ਜਿੰਨਾ ਉਹ ਵੱਡਾ ਅਟੈਕ ਉਹਦੇ ਤੇ ਟਰੰਪ ਕਰ ਰਿਹਾ ਤੇ ਉਹਦੇ ਨਾਲ ਰਲੇ ਹੋਏ ਹੋਰ ਨੇ, ਕੈਨੇਡਾ ਦੇ ਵਿੱਚ ਨੇ ਉਹਨਾਂ ਦੀ ਕੰਜ਼ਰਵੇਟਿਵ ਪਾਰਟੀ ਵਾਲੇ, ਹੰਗਰੀ 'ਚ ਨੇ। ਸੋ ਇਹ ਬਹੁਤ ਹੀ ਖਤਰਨਾਕ ਹੈ ਤੇ ਇਹਦੇ ਵਿੱਚ ਜਿਹੜਾ ਇਲੈਕਸ਼ਨ ਕੈਨੇਡਾ ਦਾ ਹੋ ਰਿਹਾ, ਇਸੇ ਖਤਰਨਾਕ ਹੋਣ ਕਾਰਨ, ਹਾਲਾਤ ਕਾਰਨ ਉਹਦੀ ਜਿਹੜੀ ਅਹਿਮੀਅਤ ਹੈ ਉਹ ਬਹੁਤ ਵੱਧ ਗਈ। ਜੇ ਮੈਂ ਕਹਾਂ ਕਿ ਪਿਛਲੇ ਸੌ ਸਾਲਾਂ ਦਾ ਸਭ ਤੋਂ ਜ਼ਿਆਦਾ ਅਹਿਮੀਅਤ ਵਾਲਾ ਇਲੈਕਸ਼ਨ ਹੋਏਗਾ ਤਾਂ ਸ਼ਾਇਦ ਇਹ ਕੋਈ ਅਤਿਕਥਨੀ ਨਾ ਹੋਵੇ।
ਤੇ ਇਹਦੇ ਢਿੱਲੋਂ ਕਿਸ ਤਰ੍ਹਾਂ ਲੱਗਦਾ ਕਿ ਜਿਵੇਂ ਆਮ ਤੌਰ ਤੇ ਇਲੈਕਸ਼ਨ ਦੇ ਵਿੱਚ ਜਦੋਂ ਰਾਜਸੀ ਪਾਰਟੀਆਂ ਉਹ ਆਪਣੇ ਆਪਣੇ ਪ੍ਰੋਗਰਾਮ ਦਿੰਦੀਆਂ, ਤੇ ਇਸ ਵਾਰ ਜਿਹੜੇ ਰਾਜਸੀ ਪਾਰਟੀਆਂ ਜਿਹੜੀਆਂ ਕੈਨੇਡਾ ਦੀਆਂ, ਉਹਨਾਂ ਵੱਲੋਂ ਜਿਹੜੇ ਪ੍ਰੋਗਰਾਮ ਦਿੱਤੇ ਜਾ ਰਹੇ, ਉਹਨਾਂ ਵਿੱਚ ਪਿਛਲੇ ਜਿਹੜੇ ਚੋਣਾਂ ਹੋਈਆਂ ਉਹਨਾਂ ਵਿੱਚੋਂ ਕਿੰਨਾ ਫਰਕ ਹੈ ਤੇ ਕਿਸ ਕਿਸ ਖੇਤਰ ਨਵੇਂ ਜਿਹੜੇ ਉਹਨਾਂ ਨੇ ਆਪਣੇ ਪ੍ਰੋਗਰਾਮ 'ਚ ਐਡ ਕੀਤੇ ਆ?
ਇਸ ਵਾਰੀ ਜਿਹੜੀ ਬਾਕੀ ਜਿਹੜੇ ਮੁੱਦੇ ਸੀ ਤਕਰੀਬਨ ਸਾਰੇ ਪਿੱਛੇ ਪੈ ਗਏ। ਹੁਣ ਤਕਰੀਬਨ ਇਹੀ ਰਹਿ ਗਿਆ ਵੀ ਟਰੰਪ ਦੀਆਂ ਜਿਹੜੀਆਂ ਟੈਰਿਫਸ ਨੇ। ਪਹਿਲੀ ਗੱਲ, ਟਰੰਪ ਦੇ ਨਾਲ ਕਿਹੜਾ ਲੀਡਰ ਹੈ ਜਿਹੜਾ ਪੂਰੇ ਵਜ਼ਨ ਦੇ ਨਾਲ, ਪੂਰੇ ਆਪਣੇ ਆਤਮ ਵਿਸ਼ਵਾਸ ਦੇ ਨਾਲ, ਉਹਦੇ ਨਾਲ ਮਿਲ ਵਰਤ ਸਕਦਾ, ਸਮਝੌਤਾ ਕਰ ਸਕਦਾ ਜੇ ਕੋਈ ਨਵਾਂ ਸਮਝੌਤਾ ਕਰਨਾ ਪਿਆ, ਤੇ ਸਾਡੀ ਜਿਹੜੀ ਕੈਨੇਡਾ ਦਾ ਅਰਥਚਾਰਾ ਉਹਨੂੰ ਬਚਾ ਸਕਦਾ। ਇਸੇ ਕਰਕੇ ਜਿਹੜਾ ਮਾਰਕ ਕਾਰਨੀ ਆ, ਜਿਹੜੇ ਹੁਣ ਲਿਬਰਲ ਪਾਰਟੀ ਦੇ ਲੀਡਰ ਹੈ ਤੇ ਪ੍ਰਾਈਮ ਮਿਨਿਸਟਰ ਨੇ, ਉਹ ਕਿਉਂਕਿ ਉਹਨਾਂ ਦਾ ਉਹ ਪੋਲਿਟਿਕਸ 'ਚ ਬਿਲਕੁਲ ਨਹੀਂ ਰਹੇ, ਉਹ ਪਹਿਲੀ ਵਾਰੀ ਦਾਖਲ ਹੋਏ ਪੋਲਿਟਿਕਸ 'ਚ। ਉਹ ਪਹਿਲਾਂ ਜਿਹੜੀ ਕੈਨੇਡਾ ਦੀ ਰਿਜ਼ਰਵ ਬੈਂਕ ਦੇ ਇਕੁਇਵਲੈਂਟ ਆ, ਉਹ ਉਹਦੇ ਰਹੇ ਡਾਇਰੈਕਟਰ, ਤੇ ਫਿਰ ਉਹ ਜਦੋਂ ਬ੍ਰੈਕਸਿਟ ਹੋਇਆ ਤੇ ਇੰਗਲੈਂਡ ਦੀ ਬੈਂਕ ਤੇ ਰਹੇ। ਸੋ ਮੈਂ ਖੁਦ ਆਪਣੀ ਮੇਰੀ ਨਿੱਜੀ ਰਾਏ ਆ ਤੇ ਪਰ ਬਹੁਤੇ ਲੋਕ ਸਹਿਮਤ ਨੇ ਇਸ ਵੇਲੇ ਕੈਨੇਡਾ ਦੇ ਕਿ ਇਸ ਵੇਲੇ ਜੇ ਸਾਨੂੰ ਮਤਲਬ ਅਸੀਂ ਇੱਕ ਕੰਪਿਊਟਰ ਦੇ ਨਾਲ ਵੀ ਕੋਈ ਨਵਾਂ ਲੀਡਰ ਤਿਆਰ ਕਰਨਾ ਹੁੰਦਾ, ਸ਼ਾਇਦ ਮਾਰਕ ਕਾਰਨੀ ਤੋਂ ਬਿਹਤਰ ਲੀਡਰ ਨਹੀਂ ਸੀ ਮਿਲ ਸਕਦਾ, ਜਿਹਨੇ ਐਡਾ ਵੱਡਾ ਰੋਲ ਪੂਰੀ ਕੈਨੇਡਾ ਜਾਂ ਇੰਗਲੈਂਡ ਦੀ ਇਕੋਨਮੀ 'ਚ ਹੀ ਨਹੀਂ, ਪੂਰੇ ਦੁਨੀਆ ਦੇ ਅਰਥਚਾਰੇ 'ਚ ਇਹੋ ਜਿਹਾ ਰੋਲ ਪਹਿਲਾਂ ਅਦਾ ਕੀਤਾ ਹੋਇਆ।
ਤੇ ਇਹ ਸਾਰੇ ਦੇ ਵਿੱਚ ਵੋਟਰ ਕਿਸ ਤਰ੍ਹਾਂ ਦੇਖ ਰਿਹਾ ਜਿਹੜਾ ਕੈਨੇਡਾ ਦਾ, ਜਿਸ ਨੂੰ ਪਹਿਲਾਂ ਲੱਗਦਾ ਸੀ ਕਿ ਇਸ ਵਾਰ ਉਹ ਕੰਜ਼ਰਵੇਟਿਵ ਵੱਲ ਉਸ ਦਾ ਝੁਕਾਅ ਨਜ਼ਰ ਆਉਂਦਾ ਸੀ, ਹੁਣ ਜਿਹੜੇ ਸਰਵੇ ਆ ਰਹੇ ਆ ਉਹਨਾਂ ਸਰਵਿਆਂ ਦੇ ਵਿੱਚ ਵੀ ਲਿਬਰਲ ਵੱਲ ਜਿਹੜੀ ਹੈ ਜ਼ਿਆਦਾ ਲੋਕਾਂ ਦਾ ਝੁਕਾਅ ਨਜ਼ਰ ਆ ਰਿਹਾ?
ਬਿਲਕੁਲ ਜੀ, ਕੰਜ਼ਰਵੇਟਿਵ ਪਾਰਟੀ ਜਨਵਰੀ ਤੱਕ ਵੀਹ ਪੁਆਇੰਟ ਅੱਗੇ ਸੀ ਲਿਬਰਲ ਪਾਰਟੀ ਤੋਂ, ਤੇ ਜੇ ਉਹ ਇਲੈਕਸ਼ਨ ਉਦੋਂ ਹੁੰਦਾ ਤੇ ਸ਼ਾਇਦ ਲਿਬਰਲ ਪਾਰਟੀ ਨੂੰ ਚਾਲੀ ਜਾਂ ਪੰਜਾਹ ਸੀਟਾਂ ਵੀ ਨਹੀਂ ਸੀ ਮਿਲਣੀਆਂ। ਇਹ ਚੌਥਾ ਇਲੈਕਸ਼ਨ ਹੋਏਗਾ ਲਿਬਰਲ ਪਾਰਟੀ ਦਾ ਲਗਾਤਾਰ ਜੋ ਜਿੱਤਦੇ ਨੇ। ਤੇ ਹੁਣ ਟਰੰਪ ਕਰਕੇ ਤੇ ਕਾਰਨੀ ਦੇ ਆਪਣਾ ਜਿਹੜਾ ਉਹਨਾਂ ਦਾ ਸਟੈਚਰ ਹੈ, ਜਿਹੜਾ ਉਹਨਾਂ ਦੀ ਪਰਸਨੈਲਿਟੀ ਹੈ ਦੁਨੀਆ ਵਿੱਚ ਇੰਨੀ ਅਹਿਮੀਅਤ ਵਾਲੀ, ਉਹਦੇ ਕਰਕੇ ਹੁਣ ਤਕਰੀਬਨ ਜਿਹੜੀ ਲਿਬਰਲ ਪਾਰਟੀ ਹੈ ਉਹ ਪੰਜ ਤੋਂ ਲੈ ਕੇ ਦਸ ਪੁਆਇੰਟ ਅੱਗੇ ਚੱਲ ਰਹੀ ਹੈ। ਸੋ ਕੰਜ਼ਰਵੇਟਿਵ ਨੇ ਆਲਮੋਸਟ ਤੁਸੀਂ ਕਹਿ ਲਓ ਵੀ ਪੱਚੀ ਤੋਂ ਲੈ ਕੇ ਤੀਹ ਪੁਆਇੰਟ ਦਾ ਗਵਾ ਲਿਆ, ਤੇ ਅੱਜ ਦੀ ਤਾਰੀਖ ਦੇ ਵਿੱਚ ਜੇ ਇਲੈਕਸ਼ਨ ਹੋ ਜਾਂਦਾ ਤੇ ਲਿਬਰਲ ਪਾਰਟੀ ਦੀ ਮੈਜੋਰਟੀ ਬਣੇਗੀ।
ਤਾਂ ਉਹਦੇ ਵਿੱਚ ਢਿੱਲੋਂ, ਜਿਹੜੇ ਵੱਖ-ਵੱਖ ਸੂਬਿਆਂ ਵਿੱਚ ਵੀ ਨਾਲ ਇਲੈਕਸ਼ਨ ਹੋ ਰਿਹਾ, ਉੱਥੇ ਕਿਸ ਤਰ੍ਹਾਂ ਦੀ ਸਥਿਤੀ ਹੈ? ਬੀਸੀ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਹੈ? ਬਾਕੀ ਹੋਰ ਜਿਹੜੇ ਸੂਬੇ ਹੈ ਉਹਨਾਂ ਵਿੱਚ ਕਿਸ ਤਰ੍ਹਾਂ ਦੀ ਸਥਿਤੀ? ਕੀ ਉੱਥੇ ਵੀ ਲਿਬਰਲ ਪਾਰਟੀ ਨੂੰ ਇਸ ਤਰ੍ਹਾਂ ਹੀ ਤਾਕਤ ਮਿਲੀ ਹੈ ਜਾਂ ਉੱਥੇ ਹੋਰ ਪਾਰਟੀਆਂ ਜਿਹੜੀਆਂ ਉਹ ਸੱਤਾ ਵਿੱਚ ਆ ਰਹੀਆਂ?
ਜਿਹੜੀ ਸਾਡੀ ਫੈਡਰਲ ਇਲੈਕਸ਼ਨ ਉਹ ਤਾਂ ਸਾਰੇ ਕੰਟਰੀ 'ਚ ਹੋ ਰਹੀ ਹੈ। ਸੋ ਸਾਰੇ ਤੇ ਜਿਹੜੇ ਸਰਵੇ ਆ ਰਹੇ ਨੇ ਉਹਨਾਂ ਦੇ ਮੁਤਾਬਕ ਲਿਬਰਲ ਪਾਰਟੀ ਕੈਨੇਡਾ ਦੇ ਸਾਰੇ ਖੇਤਰਾਂ ਦੇ ਵਿੱਚ ਅਗਾਂਹ ਚੱਲ ਰਹੀ ਹੈ। ਕਿਤੇ ਉਹ ਅੰਟੈਰੀਓ ਦੇ ਵਿੱਚ ਆਲਮੋਸਟ ਵੀਹ ਪੁਆਇੰਟ ਦੇ ਕਰੀਬ ਅੱਗੇ ਹੈ, ਤੇ ਅਲਬਰਟਾ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਤੇ ਉਹ ਬਰਾਬਰ ਬਰਾਬਰ ਜਿਹੇ ਨੇ, ਬਾਕੀ ਉਂਝ ਬੀਸੀ ਦੇ ਵਿੱਚ ਅੱਗੇ ਨੇ, ਐਟਲਾਂਟਿਕ ਕੈਨੇਡਾ 'ਚ ਅੱਗੇ ਨੇ। ਸੋ ਲਿਬਰਲ ਪਾਰਟੀ ਉਹ ਅੱਗੇ ਚੱਲ ਰਹੀ ਹੈ।
ਤੇ ਐਨਡੀਪੀ ਦੀ ਇਸ ਵਾਰ ਕੀ ਸਥਿਤੀ ਹੈ, ਜਿਸ ਦੇ ਹੱਥ ਪਿਛਲੀ ਵਾਰ ਸਾਰੇ, ਜਿਸ ਦੀ ਵਿਸਾਖੀ ਦੇ ਨਾਲ ਪਿਛਲੀ ਲਿਬਰਲ ਸਰਕਾਰ ਬਣੀ ਸੀ?
ਐਨਡੀਪੀ ਦੇ ਹਾਲ ਬਹੁਤ ਮਾੜੇ ਨੇ। ਜਗਮੀਤ ਸਿੰਘ ਆਪਣੀ ਜਿਹੜੀ ਆ ਸੀਟ ਵੀ ਹਾਰ ਹਾਰ ਰਿਹਾ, ਤੀਜੇ ਨੰਬਰ ਤੇ ਚੱਲ ਰਿਹਾ ਉੱਥੇ ਤੇ ਦੂਜੇ ਦੇ ਨੰਬਰ ਤੇ ਵੀ ਨਹੀਂ। ਉਹਦਾ ਕਾਰਨ ਬੜਾ ਸਾਫ਼ ਹੈ ਜੀ। ਜਗਮੀਤ ਸਿੰਘ ਬਹੁਤ ਹੀ ਕਮਜ਼ੋਰ ਲੀਡਰ ਸੀ, ਨਾ ਉਹਦੇ ਕੋਲ ਤਜਰਬਾ ਹੈ ਤੇ ਨਾ ਹੀ ਉਹਦੇ ਕੋਲ ਉਹਦੀ ਦਿਲਚਸਪੀ ਹੈ। ਉਹਦੀਆਂ ਗੱਲਾਂ ਹੀ ਬੜੀਆਂ ਹੋਰ ਤਰ੍ਹਾਂ ਦੀਆਂ। ਉਹਨੂੰ ਜਿਹੜਾ ਜਿਹੜੇ ਇੱਕ ਕੰਟਰੀ ਦੇ ਵੱਡੇ ਮਸਲੇ ਹੁੰਦੇ ਆ, ਜਿਵੇਂ ਨਟਸ ਐਂਡ ਬੋਲਟ ਹੁੰਦੇ ਪਾਲਿਸੀ ਦੇ, ਅਰਥਚਾਰੇ ਦੇ, ਇਕੋਨਮੀ ਦੇ, ਉਹਨਾਂ ਦਾ ਉਹ ਤੁਹਾਨੂੰ ਇੰਝ ਲੱਗਦਾ ਜਦੋਂ ਉਹ ਗੱਲ ਕਰਦਾ ਕਿ ਉਹਨੂੰ ਕੋਈ ਦਿਲਚਸਪੀ ਨਹੀਂ ਉਹਦੇ ਵਿੱਚ, ਨਾ ਉਹਦੀ ਕੋਈ ਮੁਹਾਰਤ ਹੈ। ਬਸ ਐਵੇਂ ਗੱਲਾਂ ਜਿਹੜੀਆਂ ਹੁੰਦੀਆਂ ਨੇ ਹਲਕੀਆਂ ਹਲਕੀਆਂ ਸਾਂਝੀਆਂ ਸਾਂਝੀਆਂ ਗੱਲਾਂ ਜਿਹੀਆਂ ਕਰੀ ਜਾਣੀਆਂ ਤੇ ਅਸੀਂ ਵਰਕਰ ਦੀ ਲਈ ਲੜਾਂਗੇ। ਕੀ ਲੜਾਂਗੇ, ਕੀ ਕਰੋਗੇ ਤੁਸੀਂ? ਕੋਈ ਪਾਲਿਸੀ ਨਹੀਂ।
ਤੇ ਪਰ ਜਿਹੜੀ ਦੂਸਰੀ ਹੋਰ ਗ੍ਰੀਨਸ ਪਾਰਟੀ ਹੈ, ਉਸ ਦੀ ਕਿਸ ਤਰ੍ਹਾਂ ਦੀ ਭੂਮਿਕਾ ਹੈ?
ਉਹ ਤਾਂ ਬਹੁਤ ਛੋਟੀ ਪਾਰਟੀ ਆ। ਉਹਨਾਂ ਦੇ ਮੇਰੇ ਖਿਆਲ ਦੋ ਐਮਪੀ ਨੇ ਤੇ ਸ਼ਾਇਦ ਆਉਣ ਵਾਲੀ ਚੋਣਾਂ ਦੇ ਵਿੱਚ ਉਹਨਾਂ ਨੂੰ ਇੱਕ ਵੀ ਸੀਟ ਨਾ ਮਿਲੇ ਜਾਂ ਇੱਕ ਮਿਲੇਗੀ।
ਜੀ ਜੀ ਤਾਂ ਜਿਹੜੇ ਓਵਰਆਲ ਅਸੀਂ ਜਦੋਂ ਦੇਖਦੇ ਹਾਂ ਤਾਂ ਇਹ ਜਿਸ ਤਰ੍ਹਾਂ ਦੇ ਭਾਰਤ ਨਾਲ ਤਣਾਅ ਵਾਲੇ ਸਬੰਧ ਬਣੇ ਸੀ, ਜੇ ਮਾਰਕ ਕਾਰਨੀ ਹੁਣ ਬਣਦੇ ਅੱਗੇ ਜਾਂ ਲਿਬਰਲ ਪਾਰਟੀ ਅੱਗੇ ਆਉਂਦੀ ਤਾਂ ਉਸ ਦੇ ਵਿੱਚ ਸੁਧਾਰ ਹੋਣ ਦੀਆਂ ਕੋਈ ਸੰਭਾਵਨਾਵਾਂ ਬਣ ਰਹੀਆਂ?
ਬਹੁਤ ਜ਼ਿਆਦਾ। ਮਾਰਕ ਕਾਰਨੀ ਦਾ ਜਿਹੜਾ ਕੰਮ ਕਰਨ ਦਾ ਸਟਾਈਲ ਬਹੁਤ ਵੱਖਰਾ, ਉਹ ਬੜਾ ਘੱਟ ਬੋਲਦੇ ਆ, ਕੋਈ ਬਾਹਲੇ ਬਿਆਨ ਨਹੀਂ ਦਿੰਦੇ। ਜਿਵੇਂ ਜਸਟਿਨ ਟਰੂਡੋ ਦਾ ਬੜਾ ਚੰਗਾ ਲੱਗਦਾ ਸੀ ਪ੍ਰੈਸ ਨਾਲ ਲੰਬੀਆਂ ਲੰਬੀਆਂ ਗੱਲਾਂ ਕਰਨੀਆਂ, ਉਹ ਲੋੜ ਤੋਂ ਵੱਧ ਬਿਲਕੁਲ ਨਹੀਂ ਬੋਲਦੇ। ਨਾਲੇ ਮੇਰੇ ਖਿਆਲ ਜਿਹੜੇ ਇੱਥੇ ਸਾਡੇ ਅਨੀਤਾ ਆਨੰਦ ਨੇ, ਉਹ ਟਰੂਡੋ ਦੀ ਕੈਬਨਿਟ ਵਿੱਚ ਵੀ ਸੀਗੇ ਤੇ ਮੇਰੇ ਖਿਆਲ ਉਹ ਮਾਰਕ ਕਾਰਨੀ ਦੀ ਜਿਹੜੀ ਕੈਬਨਿਟ ਵਿੱਚ ਵੀ ਬੜਾ ਵੱਡਾ ਰੋਲ ਅਦਾ ਕਰਨਗੇ ਤੇ ਉਹਦੇ ਨਾਲ ਵੀ ਉਹਦਾ ਫਰਕ ਪਏਗਾ।
ਅੱਛਾ, ਤੇ ਜਿਹੜੇ ਅਮਰੀਕਾ ਨਾਲ ਜਿਸ ਤਰ੍ਹਾਂ ਦਾ ਟਕਰਾਅ ਬਣਿਆ ਹੋਇਆ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਢੰਗ ਦੇ ਨਾਲ ਟਰੰਪ ਹੁਣੀ ਟੈਰਿਫ ਜਿਸ ਢੰਗ ਨਾਲ ਲਾ ਰਹੇ ਆ, ਜਿਸ ਤਰ੍ਹਾਂ ਉਸ ਕੈਨੇਡਾ ਵੱਲੋਂ ਵੀ ਉਸ ਦੀ ਜਵਾਬੀ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਉਸ ਦਾ ਇਲੈਕਸ਼ਨ ਤੇ ਕਿੰਨਾ ਕੁ ਅਸਰ ਹੈ ਤੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਲੱਗਦੀਆਂ ਅਮਰੀਕਾ ਨਾਲ ਰਿਸ਼ਤਿਆਂ ਦੀਆਂ?
ਉਹਦਾ ਬਹੁਤ ਵੱਡਾ ਅਸਰ ਹੈ। ਲਿਬਰਲ ਦਾ ਇੰਨਾ ਅਗਾਂਹ ਲੀਡ ਨਿਕਲ ਜਾਣਾ ਤੇ ਕੰਜ਼ਰਵੇਟਿਵ ਦਾ ਪਿੱਛੇ ਰਹਿ ਜਾਣ ਦਾ ਇੱਕ ਮੁੱਖ ਕਾਰਨ ਇਹੀ ਹੈ ਕਿ ਕੈਨੇਡਾ ਦੇ ਲੋਕ ਡਰੇ ਹੋਏ ਨੇ ਤੇ ਕਾਰਨੀ ਨੇ ਕਿਹਾ ਵੀ ਹੈ ਕਿ ਜਿਹੜਾ ਸਾਡਾ ਪਹਿਲਾ ਸੰਬੰਧ ਹੁੰਦਾ ਸੀ ਅਮਰੀਕਾ ਨਾਲ, ਉਹ ਖਤਮ ਹੋ ਗਿਆ, ਚਾਹੇ ਟਰੰਪ ਰਵੇ ਜਾਂ ਨਾ ਰਵੇ। ਤੁਸੀਂ ਹੁਣ ਇੱਕ ਜਿਹੜਾ ਭਰੋਸਾ ਹੁੰਦਾ ਤੁਹਾਨੂੰ, ਤੁਸੀਂ ਉਹ ਭਰੋਸਾ ਨਹੀਂ ਕਰ ਸਕਦੇ ਕਿਉਂਕਿ ਕੱਲ੍ਹ ਨੂੰ ਮੁੜ ਕੇ ਫਿਰ ਕੋਈ ਇਹਦੇ ਵਰਗਾ ਆ ਸਕਦਾ ਚੋਣਾਂ ਤੋਂ ਬਾਅਦ। ਤੇ ਇਸ ਵੇਲੇ ਬਹੁਤ ਫੰਡਾਮੈਂਟਲ ਰੀਅਲਾਈਨਮੈਂਟ ਚੱਲ ਰਹੀ ਆ ਤੇ ਕੈਨੇਡਾ ਵਾਲੇ ਜਿਹੜੇ ਨੇ ਉਹ ਯੂਰਪ ਦੇ ਨਾਲ ਉਹਨਾਂ ਦੇ ਨੇੜੇ ਹੋ ਰਹੇ ਆ ਤੇ ਇਹ ਵੀ ਹੋ ਸਕਦਾ ਉਹ ਈ ਯੂ ਦੇ ਵਿੱਚ ਸ਼ਾਮਲ ਵੀ ਹੋ ਜਾਣ ਕਿਸੇ ਤਰੀਕੇ ਦੇ ਨਾਲ, ਕਿਉਂਕਿ ਜਿੰਨੀ ਕੁ ਪਾਪੂਲੇਸ਼ਨ ਇਕੋਨਮੀ ਯੂਰਪ ਦੀ ਆ, ਉੱਡੀ ਕੁ ਅਮਰੀਕਾ ਦੀ ਆ। ਸੋ ਜਿਹੜਾ ਸਾਡਾ ਪੁਰਾਣਾ ਸੀ ਇੱਕ ਟਰੰਪ ਅਮਰੀਕਾ ਦੇ ਨਾਲ ਸਾਡਾ ਰਿਸ਼ਤਾ ਸੀ ਕੈਨੇਡਾ ਦਾ, ਉਹ ਤਾਂ ਖਤਮ ਹੋ ਗਿਆ ਔਰ ਦੁਬਾਰਾ ਨਹੀਂ ਕਦੇ ਵੀ ਆਏਗਾ।
ਇਹ ਢਿੱਲੋਂ ਜੀ, ਆਪਣਾ ਸਮਾਂ ਵੀ ਸਮਾਪਤੀ ਵੱਲ ਜਾ ਰਿਹਾ ਤੇ ਜੇ ਤੁਸੀਂ ਹੋਰ ਕੋਈ ਕੈਨੇਡਾ ਦੀ ਚੋਣ ਬਾਰੇ ਗੱਲ ਕਹਿਣੀ ਹੋਵੇ, ਆਪਾਂ ਹੋਰ ਅਗਲਾ ਪ੍ਰੋਗਰਾਮ ਵੀ ਕਰਾਂਗੇ, ਪਰ ਇਹ ਅੱਜ ਦੀ ਜਿਹੜੀ ਸਥਿਤੀ ਹੈ ਉਹਦੇ 'ਚ ਤੁਸੀਂ ਕੋਈ ਹੋਰ ਆਖਰੀ ਟਿੱਪਣੀ ਕਰਨੀ ਹੋਵੇ।
ਜੇ ਲਿਬਰਲ ਪਾਰਟੀ ਜਿੱਤ ਜਾਂਦੀ ਹੈ ਤੇ ਇਹ ਚੌਥੀ ਜਿੱਤ ਹੋਏਗੀ ਜਿਹੜੀ ਕਿ ਕਦੇ ਨਹੀਂ ਹੋਈ ਪਹਿਲਾਂ। ਜੇ ਲਿਬਰਲ ਪਾਰਟੀ ਜਿੱਤ ਜਾਂਦੀ ਹੈ ਤਾਂ ਜਿਹੜਾ ਇਹ ਟਰੰਪ ਵਾਲਾ ਫਿਨੋਮਨਾ ਹੈ, ਜਿਹੜਾ ਕਿ ਬ੍ਰੈਕਸਿਟ ਤੋਂ ਸ਼ੁਰੂ ਹੋਇਆ ਸੀ, ਫਿਰ ਟਰੰਪ ਜਿੱਤਿਆ ਸੀ, ਇਹ ਉਹਨੂੰ ਬਹੁਤ ਵੱਡੀ ਸੱਟ ਪਾਏਗੀ, ਕਿਉਂਕਿ ਉਹਨਾਂ ਦਾ ਸਾਰਾ ਹੀ ਅਟੈਕ ਕੈਨੇਡਾ ਤੇ ਇਸ ਲਈ ਨਹੀਂ ਕਿ ਉਹਨਾਂ ਨੂੰ ਕੁਝ ਚਾਹੀਦਾ, ਇਸ ਲਈ ਕਿ ਜਿਹੜਾ ਕੈਨੇਡੀਅਨ ਮਾਡਲ ਹੈ ਡੈਮੋਕ੍ਰੇਸੀ ਦਾ, ਮਲਟੀਕਲਚਰਲਿਜ਼ਮ ਦਾ, ਜਿੱਥੇ ਸਾਰੇ ਲੋਕਾਂ ਨੂੰ ਬਰਾਬਰ ਮੰਨਿਆ ਜਾਂਦਾ, ਜਿੱਥੇ ਨਫ਼ਰਤ ਨਹੀਂ ਹੈ, ਜਿੱਥੇ ਸਰਕਾਰੀ ਜਿਹੜੀਆਂ ਪਾਲਿਸੀਜ਼ ਨੇ ਉਹ ਸਾਇੰਸ ਦੇ ਆਧਾਰ ਤੇ ਨੇ, ਤੇ ਉਹਦੇ ਤੇ ਅਟੈਕ ਹੈ। ਸੋ ਜਿਹੜੀ ਕੈਨੇਡਾ ਦੀ ਜਿੱਤ ਹੈ ਇਹ ਬਹੁਤ ਵੱਡੀ ਜਿੱਤ ਹੋਏਗੀ ਪੂਰੀ ਦੁਨੀਆ ਦੇ ਸੰਦਰਭ ਦੇ ਵਿੱਚ।
ਇਹ ਢਿੱਲੋਂ ਜੀ, ਜਾਂਦੇ ਜਾਂਦੇ ਮੇਰਾ ਇੱਕ ਨਿੱਕਾ ਜਿਹਾ ਸਵਾਲ ਵੀ ਹੈ ਨਾਲ ਹੁਣ, ਉਹ ਇਹ ਹੈ ਕਿ ਜਿਹੜੀ ਇੱਥੇ ਭਾਰਤੀ ਮੂਲ ਦੇ ਲੋਕ ਹੈ ਜਾਂ ਦੂਸਰੇ ਇਮੀਗ੍ਰੈਂਟਸ ਨੇ ਜਿਨ੍ਹਾਂ ਦੀ ਗਿਣਤੀ ਜ਼ਿਆਦਾ ਹੈ, ਉਹਨਾਂ ਦੀ ਭੂਮਿਕਾ ਕਿਸ ਤਰ੍ਹਾਂ ਦੀ ਦੇਖ ਰਹੇ ਹੋ ਤੁਸੀਂ, ਜਾਂ ਉਹ ਕਿਸ ਪਾਰਟੀ ਨੂੰ ਜ਼ਿਆਦਾ ਸਪੋਰਟ ਕਰ ਰਹੇ?
ਸਾਡੇ ਜਿਹੜੇ ਆਪਣੀ ਇੰਡੀਅਨ ਕਮਿਊਨਿਟੀ ਹੈ ਬਹੁਤ ਜ਼ਿਆਦਾ ਐਕਟਿਵ ਹੈ। ਮੇਰੇ ਖਿਆਲ ਬਹੁਤ ਐਮਪੀ ਖੜ੍ਹੇ ਨੇ, ਮੈਨੂੰ ਤਾਂ ਨੰਬਰ ਵੀ ਨਹੀਂ ਯਾਦ, ਚਾਲੀ ਤੋਂ ਵੀ ਵੱਧ ਨੰਬਰ ਸ਼ਾਇਦ ਹੈਗਾ, ਤੇ ਜਿੱਤਣਗੇ ਵੀ ਉਹਨਾਂ ਚੋਂ ਬਹੁਤ, ਚਾਹੇ ਉਹ ਲਿਬਰਲ ਵੱਲੋਂ ਜਿੱਤਣ ਜਾਂ ਕੰਜ਼ਰਵੇਟਿਵ ਵੱਲੋਂ। ਪਰ ਉਹਦੇ ਵਿੱਚ ਵੀ ਨਾ ਇੱਕ ਬੜਾ ਖਾਸ ਤਰ੍ਹਾਂ ਦਾ ਦੇਖਣ ਨੂੰ ਆਉਂਦਾ, ਜਿਹੜੇ ਲਿਬਰਲ ਕੈਂਡੀਡੇਟਸ ਨੇ ਤਕਰੀਬਨ ਤਕਰੀਬਨ ਉਹਨਾਂ ਨੂੰ ਤੁਸੀਂ ਵੇਖਦੇ ਹੋ ਆਪਣੀ ਕਮਿਊਨਿਟੀ ਦੇ ਕੋਈ ਵਕੀਲ ਹੈ, ਕੋਈ ਕਾਰੋਬਾਰ 'ਚ ਕਾਮਯਾਬ ਰਿਹਾ ਹੋਇਆ, ਕੋਈ ਨਰਸ ਹੈ, ਕੋਈ ਡਾਕਟਰ ਹੈ, ਕੋਈ ਅਕਾਊਂਟੈਂਟ ਹੈ, ਕੋਈ ਸਾਇੰਟਿਸਟ ਹੈ, ਇੱਦਾਂ ਦੇ ਲੋਕ ਨੇ। ਪਰ ਜਿਹੜੇ ਕੰਜ਼ਰਵੇਟਿਵ ਪਾਰਟੀ 'ਚ ਉਹਦੇ ਵਿੱਚ ਕੋਈ ਵੀ ਚੱਜ ਦਾ ਤੈਨੂੰ ਕੈਂਡੀਡੇਟ ਨਹੀਂ ਮਿਲੇਗਾ। ਉਹ ਜਿਹੜੇ ਬਹੁਤ ਸਾਰੇ ਨੇ ਜਿਹੜੇ ਕਿ ਪੁਰਾਣੇ ਕਿਸੇ ਹੋਰ ਪਾਰਟੀ 'ਚੋਂ ਆਏ ਨੇ, ਬਹੁਤ ਉਹ 'ਚ ਦਾਅ ਵਾਲੇ ਨੇ, ਉਹਨਾਂ ਦੀ ਕੋਈ ਆਪਣੀ ਕੰਟਰੀਬਿਊਸ਼ਨ ਨਹੀਂ, ਤੇ ਆਪਣੀ ਕਮਿਊਨਿਟੀ ਕਿਉਂਕਿ ਉਹਨਾਂ ਦਾ ਬੇਸ ਬਹੁਤ ਛੋਟਾ, ਸੋ ਉੱਥੇ ਕੋਈ ਮਤਲਬ ਕਈਆਂ ਤੇ ਇਹ ਵੀ ਹੈ ਕਿ ਉਹ ਭਗੌੜੇ ਨੇ ਇੰਡੀਆ ਤੋਂ, ਜਾਅਲੀ ਪਾਸਪੋਰਟ ਦੇ ਇੱਥੇ ਆਏ ਹੋਏ ਨੇ, ਖੜ੍ਹੇ ਨੇ, ਜਾਂ ਉਹ ਇੱਕ ਦੋ ਉਹਨਾਂ ਨੂੰ ਆਪਣੇ ਕੈਂਡੀਡੇਟ ਰਿਜੈਕਟ ਕਰਨੇ ਪਏ ਕਿਉਂਕਿ ਉਹਨਾਂ ਨੂੰ ਲੱਗਾ ਉਹਨਾਂ ਨੇ ਬੜੇ ਮੋਦੀ ਦੇ ਹੱਕ ਦੇ ਵਿੱਚ ਤੇ ਬੀਜੇਪੀ ਦੇ ਹੱਕ 'ਚ ਬਿਆਨ ਦਿੱਤੇ ਹੋਏ ਸੀ। ਸੋ ਕੁੱਲ ਮਿਲਾ ਕੇ ਜਿਹੜੀ ਕੰਜ਼ਰਵੇਟਿਵ ਪਾਰਟੀ ਦੀ ਆਪਣੀ ਕਮਿਊਨਿਟੀ ਦੀ ਸਲੇਟ ਹੈ ਉਹ ਬਹੁਤ ਹੀ ਘਟੀਆ ਕਿਸਮ ਦੀ ਹੈ, ਜਦ ਕਿ ਜਿਹੜੀ ਲਿਬਰਲ ਆ ਜਾਂ ਐਨਡੀਪੀ ਦੇ ਵੀ ਜਿਹੜੇ ਨੇ ਉਹਨਾਂ ਦੇ ਕੈਂਡੀਡੇਟ ਬੜੇ ਵਧੀਆ ਮਿਆਰ ਦੇ ਨੇ।
ਇੱਥੇ ਹੀ ਅਸੀਂ ਅੱਜ ਆਪਣੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਸਾਰੇ ਪ੍ਰੋਗਰਾਮ ਬਾਰੇ ਕੋਈ ਰਾਏ ਹੋਵੇ ਤੁਸੀਂ ਸਾਡੇ ਫੇਸਬੁੱਕ ਜਾਂ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ, ਆਪਣੀ ਰਾਏ ਜਿਹੜੀ ਹੈ ਉਹ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੰਡੂ ਸਾਹਿਬ, ਬਹੁਤ ਬਹੁਤ ਧੰਨਵਾਦ।